ਸਤਿ ਸ਼੍ਰੀ ਅਕਾਲ ਦੋਸਤੋ, ਨਿਊ ਲਾਈਫ ਹਰਬਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਇੱਕ ਨਵੀਂ ਤੇ ਐਜੂਕੇਸ਼ਨਲ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਇਆ ਤੇ ਅੱਜ ਦੀ ਇਸ ਐਜੂਕੇਸ਼ਨਲ ਵੀਡੀਓ ਦਾ ਵਿਸ਼ਾ ਹੈ ਅਦਰਕ, ਸ਼ਹਿਦ ਤੇ ਨਿੰਬੂ ਦੇ ਨਾਲ ਕਿਹੜੇ-ਕਿਹੜੇ ਰੋਗ ਆਪਾਂ ਠੀਕ ਕਰ ਸਕਦੇ ਹਾਂ। ਇੱਕ ਡਰਿੰਕ ਬਣਦੀ ਹੈ ਅਦਰਕ, ਸ਼ਹਿਦ ਤੇ ਨਿੰਬੂ। ਇਹ ਵੀ ਦੱਸਾਂਗੇ ਵੀ ਕਿੰਨਾ ਅਦਰਕ, ਕਿੰਨਾ ਸ਼ਹਿਦ ਤੇ ਕਿੰਨਾ ਤੁਸੀਂ ਨਿੰਬੂ ਲੈਣਾ ਤੇ ਉਹਦੇ ਨਾਲ ਆਪਾਂ ਕਿਹੜੇ-ਕਿਹੜੇ ਰੋਗ ਘਰ ਬੈਠੇ ਹੀ ਆਪੇ ਠੀਕ ਕਰ ਸਕਦੇ ਹਾਂ। ਇਸ ਦੀ ਪੂਰੀ ਜਾਣਕਾਰੀ ਅੱਜ ਤੁਹਾਨੂੰ ਦੇਵਾਂਗੇ ਤੇ ਤੁਹਾਨੂੰ ਇਹ ਬੇਨਤੀ ਹੈ ਕਿ ਤੁਸੀਂ ਇਸ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਸੋ ਸ਼ੁਰੂ ਕਰਦੇ ਹਾਂ ਜੀ ਵੀਡੀਓ ਅਦਰਕ, ਸ਼ਹਿਦ ਤੇ ਨਿੰਬੂ ਬਾਰੇ, ਉਸ ਨੂੰ ਲੈ ਕੇ ਇੱਕ ਐਜੂਕੇਸ਼ਨਲ ਵੀਡੀਓ। ਦੋਸਤੋ, ਅਦਰਕ, ਸ਼ਹਿਦ ਤੇ ਨਿੰਬੂ ਨੂੰ ਪਾਣੀ 'ਚ ਪਾ ਕੇ ਪੀਣ ਨਾਲ ਬਹੁਤ ਸਾਰੇ ਰੋਗਾਂ ਨੂੰ ਆਪਾਂ ਠੀਕ ਕਰ ਸਕਦੇ ਹਾਂ, ਆਪੇ ਠੀਕ ਕਰ ਸਕਦੇ ਹਾਂ, ਘਰੇ ਬੈਠੇ ਠੀਕ ਕਰ ਸਕਦੇ ਹਾਂ, ਕਿਉਂਕਿ ਇਸ ਮਿਸ਼ਰਣ ਦੇ ਵਿੱਚ ਐਂਟੀ ਇਨਫਲੇਮੇਟਰੀ, ਐਂਟੀਆਕਸੀਡੈਂਟ ਤੇ ਡਿਟੌਕਸੀਫਿਕੇਸ਼ਨ ਦੇ ਗੁਣ ਹੁੰਦੇ ਨੇ, ਜਿਹੜੇ ਕਿ ਕਈ ਰੋਗਾਂ ਨੂੰ ਰੋਕਣ ਤੇ ਕਈ ਰੋਗਾਂ ਦੇ ਇਲਾਜ ਰਿਵਰਸ ਕਰਨ ਦੇ ਵਿੱਚ ਇਹ ਮਦਦ ਕਰਦੇ ਨੇ। ਉਹ ਕਿਹੜੇ-ਕਿਹੜੇ ਰੋਗ ਨੇ, ਆਪਾਂ ਇਹਦੇ ਉੱਤੇ ਵਿਸਥਾਰ ਦੇ ਨਾਲ ਜਾਣਦੇ ਹਾਂ। ਸਭ ਤੋਂ ਪਹਿਲਾਂ ਇਹ ਸਰੀਰ ਨੂੰ ਡਿਟੌਕਸੀਫਾਈ ਕਰਦਾ ਹੈ, ਇਹ ਸਰੀਰ ਦੇ ਵਿੱਚੋਂ ਗੰਦਗੀ ਬਾਹਰ ਕੱਢਦੇ ਨੇ। ਇਹ ਸਰੀਰ ਦੇ ਅੰਦਰ ਜਿੰਨੇ ਵੀ ਜ਼ਹਿਰੀਲੇ ਪਦਾਰਥ ਨੇ, ਗੰਦਗੀ ਹੈਗੀ ਹੈ ਜਿਹੜੀ ਰੁਕ ਕੇ ਅੰਦਰੋਂ ਰੋਗ ਪੈਦਾ ਕਰਦੀ ਹੈ, ਉਸ ਤੋਂ ਸਾਨੂੰ ਛੁਟਕਾਰਾ ਦਿਵਾਉਂਦੇ ਨੇ। ਕਿਵੇਂ ਮਦਦ ਕਰਦੇ ਨੇ? ਨਿੰਬੂ ਤੇ ਸ਼ਹਿਦ ਲਿਵਰ ਦੀ ਕਾਰਜਕਾਰੀ ਸੁਧਾਰਦੇ ਨੇ, ਜਿਹਦੇ ਨਾਲ ਸਰੀਰ ਚੋਂ ਵਿਸ਼ੈਲੇ ਤੱਤ ਜਿਹੜੇ ਨੇ ਉਹ ਬਾਹਰ ਨਿਕਲਣ ਦੇ ਵਿੱਚ ਮਦਦ ਮਿਲਦੀ ਹੈ ਤੇ ਸਰੀਰ ਦੇ ਨਰਵਸ ਸਿਸਟਮ ਦੀ ਸਫਾਈ ਹੁੰਦੀ ਹੈ, ਕਿਡਨੀ ਦੀ ਸਫਾਈ ਹੁੰਦੀ ਹੈ ਤੇ ਤਾਜ਼ਗੀ ਮਹਿਸੂਸ ਹੁੰਦੀ ਹੈ। ਨੰਬਰ ਦੋ ਦੇ ਉੱਤੇ ਆਂਦਾ ਜੀ ਵਜਨ ਘਟਾਉਣਾ। ਵਜਨ ਘਟਾਉਣਾ ਜਿਹੜਾ ਉਹ ਇਦਾਂ ਹੈ ਜੀ, ਅਦਰਕ ਭੁੱਖ ਨੂੰ ਘਟਾਉਣ ਦੇ ਵਿੱਚ ਮਦਦ ਕਰਦਾ ਤੇ ਜਦਕਿ ਨਿੰਬੂ ਸਰੀਰ ਦੇ ਵਿੱਚੋਂ ਚਰਬੀ ਨੂੰ ਸਾੜਨ ਦੇ ਵਿੱਚ ਮਦਦਗਾਰ ਹੁੰਦਾ। ਸ਼ਹਿਦ ਕੁਦਰਤੀ ਮਿਠਾਸ ਦੇ ਨਾਲ ਮੈਟਾਬੋਲਿਜ਼ਮ ਨੂੰ, ਜਿਹੜੀ ਮੈਟਾਬੋਲਿਜ਼ਮ ਦੀ ਸਮੱਸਿਆ ਹੈਗੀ ਆ, ਉਸ ਨੂੰ ਠੀਕ ਕਰਦਾ ਹੈਗਾ। ਤੇ ਇਹਦੇ ਨਾਲ ਕੀ ਹੁੰਦਾ ਕਿ ਰੋਜ਼ਾਨਾ ਇਸ ਮਿਸ਼ਰਣ ਨੂੰ ਖਾਲੀ ਪੇਟ ਪੀਣ ਦੇ ਨਾਲ ਜਿਹੜਾ ਉਹ ਵਜਨ ਘਟਾਉਣ ਦੇ ਵਿੱਚ ਜਿਹੜੀ ਪ੍ਰਕਿਰਿਆ ਹੈਗੀ ਆ ਉਹ ਤੇਜ਼ ਹੋ ਜਾਂਦੀ ਹੈ। ਪਰ ਸ਼ਹਿਦ ਆਪਾਂ ਨੇ ਇਸ ਮਾਮਲੇ ਦੇ ਵਿੱਚ ਘੱਟ ਪਾਉਣਾ ਹੈਗਾ। ਇਸ ਮਾਮਲੇ ਦੇ ਵਿੱਚ ਜੇਕਰ ਆਪਾਂ ਸ਼ਹਿਦ ਨਾ ਵੀ ਯੂਜ਼ ਕਰੀਏ, ਉਹਦੀ ਜਗ੍ਹਾ ਤੇ ਨਿੰਬੂ ਦੇ ਅਦਰਕ ਤੇ ਆਪਾਂ ਨਮਕ ਜਿਹੜਾ ਪਿੰਕ ਰੌਕ ਸਾਲਟ ਹੀ ਆਪਾਂ ਯੂਜ਼ ਕਰ ਲਈਏ ਤੇ ਉਹਦੇ ਵਿੱਚ ਆਪਾਂ ਐਪਲ ਸਾਈਡਰ ਵਿਨੇਗਰ ਪਾ ਲਈਏ ਤਾਂ ਉਹ ਜ਼ਿਆਦਾ ਮਦਦਗਾਰ ਹੋਏਗਾ ਵਜਨ ਘਟਾਉਣ ਦੇ ਵਿੱਚ। ਅੱਗੇ ਗੱਲ ਕਰਾਂਗੇ ਜੀ, ਇਮਿਊਨਿਟੀ ਨੂੰ ਮਜ਼ਬੂਤ ਕਰਦਾ ਹੈ। ਇਮਿਊਨ ਸਿਸਟਮ ਯਾਨੀ ਕਿ ਸਾਡੇ ਰੋਗਾਂ ਦੀ ਲੜਨ ਦੀ ਤਾਕਤ ਜਿਹੜੀ ਹੈ ਵਧਾ ਦਿੰਦਾ। ਨਿੰਬੂ ਵਿੱਚ ਵਧੀਆ ਮਾਤਰਾ ਵਿੱਚ ਕਿਉਂਕਿ ਵਿਟਾਮਿਨ ਸੀ ਹੁੰਦਾ, ਜਿਹੜਾ ਕਿ ਰੋਗਾਂ ਦੇ ਨਾਲ ਲੜਨ ਦੀ ਸਮਰੱਥਾ ਨੂੰ ਵਧਾਉਂਦਾ ਹੈਗਾ। ਅਦਰਕ ਤੇ ਸ਼ਹਿਦ ਬੈਕਟੀਰੀਆ ਤੇ ਵਾਇਰਸ ਤੋਂ ਸਰੀਰ ਨੂੰ ਸੁਰੱਖਿਅਤ ਰੱਖਦੇ ਨੇ। ਲਾਭ ਇਹਦਾ ਹੁੰਦਾ ਜੀ ਖੰਘ, ਜ਼ੁਕਾਮ, ਜਰਾਇਮ ਜਿਹੜੇ ਹੁੰਦੇ ਨੇ, ਆਪਣੇ ਰੋਗਾਣੂ ਜਿਹਨੂੰ ਆਪਾਂ ਬੈਕਟੀਰੀਆ ਕਹਿੰਦੇ ਆ, ਵਾਇਰਸ ਹੁੰਦੇ ਨੇ ਜਿਹੜੇ, ਉਹਨਾਂ ਤੋਂ ਸਾਨੂੰ ਸੁਰੱਖਿਆ ਪ੍ਰਦਾਨ ਕਰਦਾ। ਸਾਡੇ ਅੰਦਰ ਜਿਹੜੀ ਇਨਫੈਕਸ਼ਨਸ ਹੁੰਦੀ ਆ, ਉਸ ਨੂੰ ਅੰਦਰੋਂ ਜਦੋਂ ਸਾਡਾ ਇਮਿਊਨ ਸਿਸਟਮ ਤਗੜਾ ਹੋ ਜਾਂਦਾ ਤੇ ਉਹ ਸਾਡਾ ਇਮਿਊਨ ਸਿਸਟਮ ਆਪੇ ਹੀ ਉਹਨਾਂ ਰੋਗਾਂ ਨਾਲ ਲੜ ਕੇ ਰੋਗਾਂ ਨੂੰ ਬਾਹਰ ਕੱਢ ਦਿੰਦਾ। ਤੇ ਚੌਥੇ ਨੰਬਰ ਤੇ ਆਉਂਦਾ ਜੀ ਪਾਚਨ ਤੰਤਰ ਦੀ ਬਿਹਤਰੀ। ਇਹਦੇ ਵਿੱਚ ਪਾਚਨ ਤੰਤਰ ਦੀ ਬਿਹਤਰੀ ਦੇ ਵਿੱਚ ਅਦਰਕ ਪਾਚਨ ਲਈ ਮਦਦਗਾਰ ਹੁੰਦਾ ਜੀ ਤੇ ਇਹ ਐਂਜ਼ਾਈਮ ਨੂੰ, ਜਿਹੜੇ ਪਾਚਕ ਐਂਜ਼ਾਈਮ ਨੇ, ਉਹਨਾਂ ਨੂੰ ਸਟਿਮੂਲੇਟ ਕਰਦਾ, ਉਤਸ਼ਾਹਿਤ ਕਰਦਾ। ਨਿੰਬੂ ਖਟਾਸ ਦੇ ਕਾਰਨ ਐਸਿਡਿਟੀ ਨੂੰ ਕੰਟਰੋਲ ਵੀ ਕਰਦਾ ਤੇ ਪੇਟ ਦੇ ਤੇਜ਼ਾਬ ਨੂੰ ਜਿਹੜਾ ਜੇਕਰ ਘੱਟ ਹੈ ਉਹਨੂੰ ਪੂਰਾ ਵੀ ਕਰਦਾ। ਤੇ ਇਹਦੇ ਨਾਲ ਕੀ ਹੁੰਦਾ ਕਿ ਐਸਿਡਿਟੀ, ਗੈਸ, ਪੇਟ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਉਹਦੇ ਤੋਂ ਸਾਨੂੰ ਛੁਟਕਾਰਾ ਮਿਲਦਾ, ਕਿਉਂਕਿ ਜ਼ਿਆਦਾਤਰ ਤੇਜ਼ਾਬ ਜਿਹੜਾ ਪਚਾਨਵੇਂ ਪਰਸੈਂਟ ਲੋਕਾਂ ਨੂੰ ਜਿਹੜਾ ਤੇਜ਼ਾਬ ਹੈ ਉਹ ਵੱਧ ਨਹੀਂ, ਉਹ ਘੱਟ ਬਣ ਰਿਹਾ, ਜਿਹਦੇ ਕਰਕੇ ਸਾਨੂੰ ਜਿਹੜਾ ਉਹ ਇੱਥੇ ਤੇ ਉੱਪਰ ਜਿਹੜਾ ਉਹ ਤੇਜ਼ਾਬ ਲੱਗਦਾ ਹੈਗਾ ਤੇ ਆਪਾਂ ਤੇਜ਼ਾਬ ਵੱਧ ਬਣਨ ਦੀ ਦਵਾਈ ਖਾ ਕੇ ਉਸ ਨੂੰ ਹੋਰ ਨੁਕਸਾਨ ਕਰੀ ਜਾ ਰਹੇ ਹਾਂ। ਤੇ ਇਹ ਨਿੰਬੂ, ਸ਼ਹਿਦ, ਅਦਰਕ ਤੇ ਉਹਦੇ 'ਚ ਜੇਕਰ ਆਪਾਂ ਐਪਲ ਸਾਈਡਰ ਵਿਨੇਗਰ ਪਾ ਲੈਂਦੇ ਹਾਂ ਤਾਂ ਸਾਨੂੰ ਜਿਹੜੀਆਂ ਇਹ ਜ਼ਿਆਦਾ ਸਮੱਸਿਆਵਾਂ ਤੋਂ ਇਹ ਛੁਟਕਾਰਾ ਦਵਾ ਦੇਗਾ। ਹਾਰਟ ਦੀ ਸਿਹਤ ਜੇ ਉਹ ਜੇ ਕਿਸੇ ਨੂੰ ਖਰਾਬੀ ਹੈਗੀ ਹੈ ਤਾਂ ਉਹਦੇ 'ਚ ਸ਼ਹਿਦ ਤੇ ਨਿੰਬੂ ਖੂਨ ਦੇ ਵਿੱਚ ਵੱਧਦੇ ਕੋਲੇਸਟ੍ਰੋਲ ਦੇ ਪੱਧਰ ਨੂੰ, ਜਿਹੜਾ ਮਾੜੇ ਕੋਲੇਸਟ੍ਰੋਲ ਐਲ ਡੀ ਐਲ ਤੇ ਉਹਦੇ ਵਿੱਚ ਜਿਹੜਾ ਉਹ ਐਲ ਡੀ ਐਲ ਦੇ ਪੱਧਰ ਨੂੰ ਜਿਹੜਾ ਉਹ ਘਟਾ ਦਿੰਦਾ, ਮਾੜੇ ਕੋਲੇਸਟ੍ਰੋਲ ਦੇ ਪੱਧਰ ਨੂੰ ਘਟਾ ਦਿੰਦਾ, ਜਦ ਕਿ ਅਦਰਕ ਜਿਹੜਾ ਖੂਨ ਦੀ ਜਿਹੜੀ ਗਤੀ ਯਾਨੀ ਕਿ ਬਲੱਡ ਫਲੋ ਜਿਹੜਾ ਹੈਗਾ ਉਹਦੇ 'ਚ ਸੁਧਾਰ ਲਿਆਂਦਾ। ਤੇ ਇਹਦਾ ਲਾਭ ਇਹ ਹੁੰਦਾ ਕਿ ਹਾਰਟ ਅਟੈਕ ਤੇ ਹਾਈ ਬਲੱਡ ਪ੍ਰੈਸ਼ਰ ਦਾ ਖਤਰਾ ਜਿਹੜਾ ਉਹ ਘਟ ਜਾਂਦਾ ਹੈਗਾ। ਤੇ ਇਹਦੇ ਨਾਲ ਜਿਹੜਾ ਉਹ ਸਾਡੇ ਬਲੱਡ ਦੇ ਨਾਲ ਰਿਲੇਟਡ ਜਿੰਨੀਆਂ ਵੀ ਸਮੱਸਿਆ ਹੋਣਗੀਆਂ ਉਹਦੇ ਵਿੱਚ ਸਾਨੂੰ ਕਾਫੀ ਮਦਦ ਮਿਲਦੀ ਹੈ। ਗਲੇ ਦੀ ਇਨਫੈਕਸ਼ਨ ਹੈ ਜੀ, ਖੰਘ ਹੈ ਕਿਸੇ ਨੂੰ, ਤਾਂ ਸ਼ਹਿਦ ਵਿੱਚ, ਕਿਉਂਕਿ ਸ਼ਹਿਦ ਇੱਕ ਕੁਦਰਤੀ ਐਂਟੀਸੈਪਟਿਕ ਹੈ ਜਿਹੜਾ ਗਲੇ ਦੀ ਸੋਜ ਨੂੰ ਰਾਹਤ ਦਿੰਦਾ, ਸੋਰ ਥਰੋਟ ਜਿਹਨੂੰ ਆਪਾਂ ਕਹਿੰਦੇ, ਜਿਹਦੇ ਕਰਕੇ ਆਪਾਂ ਨੂੰ ਵਾਇਰਲ ਇਨਫੈਕਸ਼ਨਸ ਵੀ ਹੁੰਦੀਆਂ ਹੈਗੀਆਂ ਨੇ। ਅਦਰਕ ਤੇ ਨਿੰਬੂ ਇਨਫੈਕਸ਼ਨਸ ਨੂੰ ਕਾਬੂ ਕਰਨ ਦੇ ਵਿੱਚ ਮਦਦ ਕਰਦੇ ਨੇ ਤੇ ਇਹਦਾ ਲਾਭ ਹੁੰਦਾ ਜੀ ਗਲੇ ਦੀ ਖੁਸ਼ਕੀ, ਖੰਘ, ਜ਼ੁਕਾਮ ਤੋਂ ਸਾਨੂੰ ਜਿਹੜਾ ਉਹ ਬਚਤ ਹੁੰਦੀ ਹੈ, ਸਾਡਾ ਜਿਹੜਾ ਉਹ ਛੁਟਕਾਰਾ ਮਿਲਦਾ। ਚਮੜੀ ਦੀ ਸਿਹਤ ਦੇ ਵਿੱਚ ਜੇਕਰ ਕਿਸੇ ਦੀ ਗੜਬੜ ਹੈਗੀ ਹੈ ਤਾਂ ਉਹਦੇ ਵਾਸਤੇ ਨਿੰਬੂ ਦਾ ਐਂਟੀਆਕਸੀਡੈਂਟ ਪ੍ਰਭਾਵ ਜਿਹੜਾ ਹੈ ਇਹ ਚਮੜੀ ਦੇ ਵਿਸ਼ੈਲੇ ਤੱਤਾਂ, ਵਿਸ਼ੈਲੇ ਪਦਾਰਥਾਂ ਤੋਂ ਸਾਨੂੰ ਛੁਟਕਾਰਾ ਦਿਵਾਉਂਦਾ। ਸ਼ਹਿਦ ਚਮੜੀ ਦੀ ਨਮੀ ਨੂੰ ਬਰਕਰਾਰ ਰੱਖਦਾ ਤੇ ਚਮੜੀ ਜਿਹੜੀ ਆ ਲਚਕਦਾਰ, ਨਿਰੋਗੀ ਬਣਦੀ ਹੈ ਤੇ ਜਿਹੜੀ ਸਾਡੇ ਮੂੰਹ ਤੇ ਫਿੰਸੀਆਂ ਜਾਂ ਦਾਗ ਜਿਹੜੇ ਬਣਨ ਲੱਗਦੇ ਨੇ ਉਹਦੇ ਤੋਂ ਸਾਨੂੰ ਛੁਟਕਾਰਾ ਮਿਲ ਜਾਂਦਾ। ਪਿਸ਼ਾਬ ਸੰਬੰਧੀ ਕਿਸੇ ਨੂੰ ਸਮੱਸਿਆ ਹੈਗੀ, ਪਿਸ਼ਾਬ ਦੇ ਰੋਗ ਨੇ, ਤਾਂ ਨਿੰਬੂ ਸਰੀਰ ਨੂੰ ਐਲਕਲਾਈਨ ਬਣਾਉਂਦਾ, ਯਾਨੀ ਕਿ ਪੀਐਚ ਲੈਵਲ ਜੇਕਰ ਕਿਸੇ ਦਾ ਵਧਿਆ ਹੋਇਆ ਤਾਂ ਉਸ ਨੂੰ ਜਿਹੜਾ ਉਹ ਸਹੀ ਕਰਦਾ ਹੈਗਾ, ਜਾਂ ਘਟਿਆ ਹੋਇਆ, ਸੌਰੀ, ਪੀਐਚ ਲੈਵਲ ਕਿਸੇ ਦਾ ਘਟਿਆ ਹੋਇਆ ਯਾਨੀ ਕਿ ਜਿੰਨਾ ਘਟੇਗਾ ਉਨਾ ਉਹ ਤੇਜ਼ਾਬੀ ਮਾਦਾ ਵੱਧਦਾ ਹੈਗਾ, ਜਿੰਨਾ ਪੀਐਚ ਲੈਵਲ ਵਧੇਗਾ ਉਨਾ ਜਿਹੜਾ ਤੇਜ਼ਾਬੀ ਮਾਦਾ ਘਟੇਗਾ। ਜਿਵੇਂ ਉਦਾਹਰਨ ਦੇ ਤੌਰ ਦੇ ਉੱਤੇ ਜਿਹੜਾ ਨਾਰੀਅਲ ਪਾਣੀ ਦਾ ਪੀਐਚ ਲੈਵਲ ਨੌਂ ਦੇ ਕਰੀਬ ਹੁੰਦਾ ਤੇ ਉਹਨੂੰ ਆਪਾਂ ਐਲਕਲਾਈਨ ਮੰਨਦੇ ਹੈਗੇ ਆ। ਜੇ ਕਿਸੇ ਨੂੰ ਤੇਜ਼ਾਬ ਬਣਦਾ ਤੇ ਆਪਾਂ ਨਾਰੀਅਲ ਪਾਣੀ ਦਿੰਦੇ ਆ ਤਾਂ ਉਸ ਨੂੰ ਤੇਜ਼ਾਬ ਤੋਂ ਰਾਹਤ ਮਿਲਦੀ ਹੈਗੀ ਹੈ। ਤੇ ਅੱਗੇ ਇਹਦਾ ਜਿਹੜਾ ਤੇਜ਼ਾਬੀ ਮਾਦਾ ਜਿਹੜਾ ਉਹਨੂੰ ਘਟਾਉਣ ਦੇ ਵਿੱਚ ਇਹ ਮਦਦ ਮਿਲਦੀ ਹੈ ਤੇ ਇਹਦੇ ਨਾਲ ਜਿਹੜਾ ਸਰੀਰ ਜਿਹੜਾ ਉਹ ਚਮੜੀ ਦੀ ਸਿਹਤ ਵੀ ਜਿਹੜੀ ਆ ਉਹ ਠੀਕ ਹੋਣ ਲੱਗ ਜਾਂਦੀ ਹੈ। ਪਿਸ਼ਾਬ ਸੰਬੰਧੀ ਜੇ ਕਿਸੇ ਨੂੰ ਰੋਗ ਨੇ ਤਾਂ ਨਿੰਬੂ ਸਰੀਰ ਨੂੰ ਕਿਉਂਕਿ ਐਲਕਲਾਈਨ ਕਰਦਾ, ਜਿਹਦੇ ਨਾਲ ਪਿਸ਼ਾਬ ਦੀ ਇਨਫੈਕਸ਼ਨ, ਕਿਡਨੀ ਪੱਥਰੀ ਤੋਂ ਜਿਹੜਾ ਸਾਨੂੰ ਬਚਾਅ ਹੁੰਦਾ ਤੇ ਪਿਸ਼ਾਬ ਕਰਨ ਲੱਗਿਆ ਸਾਨੂੰ ਸਮੱਸਿਆ ਨਹੀਂ ਹੁੰਦੀ, ਜਲਨ ਨਹੀਂ ਹੁੰਦੀ, ਸਾਨੂੰ ਦਰਦ ਨਹੀਂ ਹੁੰਦਾ ਤੇ ਪੱਥਰੀ ਦੇ ਰਿਸਕ ਨੂੰ ਜਿਹੜਾ ਘਟਾ ਦਿੰਦਾ, ਕਿਉਂਕਿ ਅੰਦਰ ਜਿਹੜੀ ਇਨਫੈਕਸ਼ਨ ਜਿਹੜੀਆਂ ਯੂਟੀਆਈ ਦੀ ਪ੍ਰੋਬਲਮ ਜਿਹੜੀਆਂ ਉਹਦੇ 'ਚ ਵੀ ਸਾਨੂੰ ਰਾਹਤ ਮਿਲਦੀ ਹੈਗੀ ਹੈ। ਪੱਥਰੀ ਦੇ ਰਿਸਕ ਨੂੰ ਵੀ ਇਹ ਘਟਾਉਂਦਾ ਹੈਗਾ। ਮਾਨਸਿਕ ਸਿਹਤ ਦੀ ਕਿਸੇ ਦੇ 'ਚ ਸਮੱਸਿਆ ਵਾ ਹੈਗੀ ਹੈ ਜੀ ਤੇ ਸ਼ਹਿਦ ਤੇ ਅਦਰਕ ਦਿਮਾਗ ਨੂੰ ਆਰਾਮ ਦਿੰਦੇ ਨੇ, ਰਿਲੈਕਸ ਕਰਦੇ ਨੇ ਤੇ ਜਦ ਕਿ ਨਿੰਬੂ ਤਾਜ਼ਗੀ ਮਹਿਸੂਸ ਕਰਾਉਂਦਾ ਹੈਗਾ। ਤੇ ਇਹਦੇ ਨਾਲ ਕੀ ਹੁੰਦਾ ਕਿ ਡਿਪਰੈਸ਼ਨ, ਥਕਾਵਟ, ਚਿੰਤਾ, ਅਲਜ਼ਾਈਮਰ, ਡਿਮੈਂਸ਼ੀਆ, ਮਾਈਗ੍ਰੇਨ, ਇਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ ਨੇ ਉਹਦੇ ਤੋਂ ਸਾਨੂੰ ਜਿਹੜਾ ਉਹ ਆਰਾਮ ਮਿਲਦਾ ਹੈਗਾ। ਤੇ ਇਸ ਤੋਂ ਇਲਾਵਾ ਜੀ ਕਿਸੇ ਨੂੰ ਡਾਇਬਟੀਜ਼ ਹੈਗੀ ਹੈ ਤਾਂ ਉਹਦੇ ਵਿੱਚ ਵੀ ਇਹ ਸਹਾਇਤਾ ਕਰਦਾ ਜੀ। ਡਾਇਬਟੀਜ਼ ਜਿਵੇਂ ਅਦਰਕ ਖੂਨ ਦੇ ਵਿੱਚ ਸ਼ੂਗਰ ਦੇ ਪੱਧਰ ਨੂੰ ਘਟਾਉਣ ਦੇ ਵਿੱਚ ਜਾਂ ਸਥਿਰ ਰੱਖਣ ਦੇ ਵਿੱਚ ਮਦਦ ਕਰਦਾ। ਨਿੰਬੂ ਦਾ ਘੱਟ ਗਲਾਈਸੀਮਿਕ ਇੰਡੈਕਸ ਜਿਹੜਾ ਉਹਦੇ ਨਾਲ ਸ਼ੂਗਰ ਜਿਹੜੀ ਆ ਉਹਦੇ 'ਚ ਵਾਧਾ ਹੌਲੀ ਹੌਲੀ ਹੁੰਦਾ, ਯਾਨੀ ਕਿ ਨਿੰਬੂ ਜਿਹੜਾ ਉਹ ਅੰਦਰ ਸਾਡੇ ਲੀਵਰ ਦੇ ਅੰਦਰੋਂ ਗੰਦਗੀ ਬਾਹਰ ਕੱਢ ਦਿੰਦਾ, ਲੀਵਰ ਨੂੰ ਜਿਹੜਾ ਬਾਡੀ ਦੇ ਅੰਦਰ ਜਿਹੜਾ ਫਾਲਤੂ ਦਾ ਫੈਟ ਹੈ ਉਸ ਨੂੰ ਖੋਰਨ ਦੇ ਵਿੱਚ ਮਦਦ ਕਰਦਾ ਤੇ ਜਿਹੜਾ ਨਵਾਂ ਫੈਟ ਆ ਉਹ ਬਣਨ ਦੇ ਵਿੱਚ ਉਹਦੇ 'ਚ ਰਸਤੇ 'ਚ ਰੁਕਾਵਟ ਬਣਦਾ, ਉਹਨੂੰ ਰੋਕਦਾ ਹੈਗਾ। ਤੇ ਇਹ ਜਿਹੜਾ ਗਲਾਈਸੀਮਿਕ ਇੰਡੈਕਸ ਹੈ ਸਾਡਾ ਉਹ ਵੱਧਦਾ ਨਹੀਂ ਹੈਗਾ ਤੇ ਇਹਦੇ ਨਾਲ ਜਿਹੜਾ ਸਾਨੂੰ ਡਾਇਬਟੀਜ਼ ਨੂੰ ਕੰਟਰੋਲ ਕਰਨ ਦੇ ਵਿੱਚ ਕਾਫੀ ਜ਼ਿਆਦਾ ਫਾਇਦਾ ਮਿਲਦਾ ਹੈਗਾ। ਤੇ ਇਹਦੇ 'ਚ ਡਾਇਬਟੀਜ਼ ਟਾਈਪ ਟੂ ਜਿਹੜੀ ਹੈਗੀ ਆ ਉਹ ਵਾਲੇ ਲੋਕਾਂ ਨੂੰ ਜ਼ਿਆਦਾ ਲਾਭ ਹੁੰਦਾ, ਜਿਹਦੇ 'ਚ ਖੂਨ ਦੇ ਵਿੱਚ ਜਿਹੜਾ ਉਹ ਬਲੱਡ ਬਲੱਡ ਦੇ ਵਿੱਚ ਸ਼ੂਗਰ ਦੀ ਮਾਤਰਾ ਵੱਧ ਜਾਂਦੀ ਹੈ। ਦੋ ਤਰ੍ਹਾਂ ਦੀ ਹੁੰਦੀ ਹੈ, ਵੈਸੇ ਤਾਂ ਤਿੰਨ ਚਾਰ ਤਰ੍ਹਾਂ ਦੀ ਹੁੰਦੀ ਹੈ, ਪਰ ਦੋ ਤਰ੍ਹਾਂ ਦੀ ਜ਼ਿਆਦਾ ਹੈਗੀ ਹੈ। ਇੱਕ ਡਾਇਬਟੀਜ਼ ਟਾਈਪ ਵਨ, ਜਿਹਦੇ ਵਿੱਚ ਪੈਂਕਰੀਆਸ ਜਿਹੜਾ ਹੈ ਉਹ ਸਾਡੇ ਸਰੀਰ ਦਾ ਉਹ ਇਨਸੂਲਿਨ ਜਿਹੜੀ ਆ ਉਹ ਬਣਾਉਣ ਦੀ ਉਹਦੀ ਕਪੈਸਿਟੀ ਘੱਟ ਜਾਂਦੀ ਹੈ ਜਾਂ ਬਿਲਕੁਲ ਬੰਦ ਕਰ ਦਿੰਦਾ ਤੇ ਉਹਦੇ ਕਰਕੇ ਸਾਨੂੰ ਇਨਸੂਲਿਨ ਦੇ ਇੰਜੈਕਸ਼ਨਸ ਲਾਉਣੇ ਪੈਂਦੇ ਨੇ। ਤੇ ਨੰਬਰ ਦੋ ਤੇ ਆਂਦਾ ਹੈਗਾ ਜੀ ਬਲੱਡ ਸ਼ੂਗਰ, ਜਿਹੜੀ ਖੂਨ ਦੇ ਵਿੱਚ ਸ਼ੂਗਰ ਵੱਧ ਜਾਂਦੀ ਹੈ ਤੇ ਫਿਰ ਉਹਨੂੰ ਆਪਾਂ ਜਿਹੜੀਆਂ ਉਹ ਕਈ ਤਰ੍ਹਾਂ ਦੀਆਂ ਦਵਾਈਆਂ ਹੁੰਦੀਆਂ ਨੇ ਜਿਹਦੇ ਜਿਹਦੇ ਨਾਲ ਆਪਾਂ ਉਸਨੂੰ ਠੀਕ ਕਰਦੇ ਹਾਂ, ਘਟਾਉਂਦੇ ਹੈਗੇ।
ਅੱਗੇ ਗੱਲ ਕਰਾਂਗੇ ਜੀ, ਖੂਨ ਸਾਫ਼ ਕਰਨ ਦੇ ਵਿੱਚ ਵੀ ਮਦਦ ਕਰਦਾ ਹੈ। ਨਿੰਬੂ ਤੇ ਸ਼ਹਿਦ ਖੂਨ ਦੇ ਵਿੱਚ ਮੌਜੂਦ ਵਿਸ਼ੈਲੇ ਤੱਤਾਂ ਨੂੰ ਦੂਰ ਕਰਨ ਦੇ ਵਿੱਚ ਮਦਦ ਕਰਦੇ ਨੇ ਤੇ ਸਰੀਰ ਦੇ ਅੰਗਾਂ ਜਿਵੇਂ ਕਿ ਚਮੜੀ, ਜਿਗਰ, ਕਿਡਨੀ, ਇਹਦੀ ਕਾਰਗੁਜ਼ਾਰੀ ਜਿਹੜੀ ਆ ਉਹ ਫਿਰ ਬਿਹਤਰ ਬਣ ਜਾਂਦੀ ਹੈ। ਤੇ ਇਹ ਬਿਹਤਰ ਹੁੰਦੀ ਹੈ ਤਾਂ ਫਿਰ ਸਾਡੇ ਜਿਹੜੇ ਆ ਉਹ ਡਿਟੌਕਸੀਫਿਕੇਸ਼ਨ ਦਾ ਜਿਹੜਾ ਪ੍ਰੋਸੈਸ ਉਹ ਤੇਜ਼ ਹੋ ਜਾਂਦਾ, ਖੂਨ ਜਿਹੜਾ ਉਹ ਨਵਾਂ ਬਣਨ ਲੱਗ ਜਾਂਦਾ ਜਿਗਰ ਦੇ ਵਿੱਚੋਂ ਤੇ ਰਿਪੇਅਰ ਵਰਕ ਜਿਹੜਾ ਉਹ ਜ਼ਿਆਦਾ ਹੋਣ ਲੱਗ ਜਾਂਦਾ, ਹਾਜ਼ਮੇ ਦੀ ਪ੍ਰਕਿਰਿਆ ਠੀਕ ਹੋਣ ਲੱਗ ਪੈਂਦੀ ਹੈ। ਬਹੁਤ ਸਾਰੇ ਕੰਮ ਨੇ ਜਿਹੜੇ ਕਿਡਨੀ ਦੇ ਵੀ ਕਰਨੇ ਹੁੰਦੇ ਨੇ, ਯਾਨੀ ਕਿ ਕਿਡਨੀ ਫਿਲਟਰ ਕਰਕੇ ਬਹੁਤ ਸਾਰੀਆਂ ਚੀਜ਼ਾਂ ਨੂੰ ਬਾਹਰ ਕੱਢਦੀ ਹੈ। ਯੂਰਿਕ ਐਸਿਡ ਜਿਹੜਾ ਉਹਦਾ ਪੱਧਰ ਘਟਣ ਲੱਗ ਜਾਂਦਾ। ਇਸ ਤੋਂ ਇਲਾਵਾ ਬਲੱਡ ਯੂਰੀਆ ਜਿਹੜਾ ਉਹ ਘਟਣ ਲੱਗ ਜਾਂਦਾ, ਕ੍ਰੈਟਿਨਿਨ ਜਿਹੜਾ ਉਹ ਕਿਉਂਕਿ ਫਿਲਟਰਾਂ ਨੇ ਬਾਹਰ ਕੱਢਣਾ ਹੁੰਦਾ ਕਿਡਨੀ ਨੇ, ਉਹਨਾਂ ਨੇ ਕੱਢਣਾ, ਮਤਲਬ ਬਹੁਤ ਸਾਰੇ ਕਿਡਨੀ ਤੇ ਇਹਦੇ ਨਾਲ ਰੋਗਾਂ ਦੇ ਵਿੱਚ ਸਾਨੂੰ ਫਰਕ ਪੈਣ ਲੱਗ ਜਾਂਦਾ। ਐਨਰਜੀ ਬੂਸਟ ਕਰਨ ਦੇ ਵਿੱਚ ਵੀ ਜਿਹੜੀ ਇਹ ਡਰਿੰਕ ਹੈ ਜੀ ਸਾਨੂੰ ਮਦਦ ਕਰਦੀ ਹੈ। ਸ਼ਾਇਦ ਇੱਕ ਕੁਦਰਤੀ ਊਰਜਾ ਦਾ ਸਰੋਤ ਹੈਗਾ ਜੀ, ਜਿਹਨੂੰ ਜਿਹਦੇ ਆਪਾਂ ਫਰਕਟੋਜ਼ ਕਹਿੰਦੇ ਹੈਗੇ ਆ। ਨਿੰਬੂ ਤੇ ਅਦਰਕ ਸਰੀਰ ਦੇ ਵਿੱਚ ਥਕਾਵਟ ਨੂੰ ਘਟਾ ਦਿੰਦੇ ਨੇ। ਦਿਨ ਦੀ ਸ਼ੁਰੂਆਤ ਤਾਜ਼ਗੀ ਤੇ ਉਤਸ਼ਾਹ ਦੇ ਨਾਲ ਕਰਨ ਲਈ ਇਸ ਮਿਸ਼ਰਣ ਨੂੰ ਜੇਕਰ ਆਪਾਂ ਖਾਲੀ ਪੇਟ ਪੀਂਦੇ ਹੈਗੇ ਆ ਤਾਂ ਇਹ ਨਾ ਸਿਰਫ ਯੂਰਿਕ ਐਸਿਡ ਨੂੰ ਘਟਾਉਣ ਦੇ ਵਿੱਚ ਮਦਦ ਦੇਗਾ, ਬਹੁਤ ਸਾਰੇ ਰੋਗਾਂ ਦੇ ਵਿੱਚ ਮਦਦ ਕਰੇਗਾ, ਬਲਕਿ ਸਾਡੇ ਸਰੀਰ ਦੇ ਅੰਦਰ ਜਿਹੜੀ ਆ ਉਹ ਤਾਕਤ, ਨਵੀਂ ਊਰਜਾ ਦੇਗਾ ਤੇ ਥਕਾਵਟ ਜਿਹੜੀ ਆ ਉਹ ਜ਼ਿਆਦਾ ਦੇਰ ਠਹਿਰਦੀ ਨਹੀਂ ਹੈਗੀ। ਜ਼ਹਿਰੀਲੇ ਤੱਤਾਂ ਤੋਂ ਬਚਾਅ ਕਰਨ ਦੇ ਵਿੱਚ ਵੀ ਜਿਹੜਾ ਜੀ ਇਹ ਆਪਣਾ ਡਰਿੰਕ ਸਾਡੀ ਮਦਦ ਕਰਦੀ ਕਿ ਇਹ ਮਿਸ਼ਰਣ ਐਂਟੀਆਕਸੀਡੈਂਟਸ ਨਾਲ ਭਰਪੂਰ ਹੈ, ਜਿਹੜਾ ਕਿ ਫ੍ਰੀ ਰੈਡੀਕਲਸ ਨੂੰ ਕਾਬੂ ਕਰਦਾ ਤੇ ਸਰੀਰ ਦੇ ਸੈੱਲਾਂ ਨੂੰ ਨੁਕਸਾਨ ਹੋਣ ਤੋਂ ਬਚਾਉਂਦਾ ਹੈਗਾ। ਤੇ ਇਹਦਾ ਲਾਭ ਹੈਗਾ ਜੀ ਕੈਂਸਰ ਤੋਂ ਬਚਾਅ ਹੋਣ ਦੇ ਵਿੱਚ ਵੀ ਸਾਨੂੰ ਮਦਦ ਮਿਲਦੀ ਹੈਗੀ ਹੈ। ਖੂਨ ਦੇ ਦਬਾਅ ਨੂੰ ਕਾਬੂ ਕਰਨ ਦੇ ਵਿੱਚ ਮਦਦ ਕਰਦਾ ਜੀ, ਬਲੱਡ ਪ੍ਰੈਸ਼ਰ ਜਿਹਨੂੰ ਆਪਾਂ ਕਹਿੰਦੇ ਹੈਗੇ ਆ। ਅਦਰਕ ਖੂਨ ਦੀਆਂ ਨਾੜੀਆਂ ਨੂੰ ਖੋਲ੍ਹਣ ਦੇ ਵਿੱਚ ਮਦਦ ਕਰਦਾ ਕਿਉਂਕਿ ਇਹਦੇ ਵਿੱਚ ਨਾਈਟ੍ਰਿਕ ਆਕਸਾਈਡ ਹੁੰਦਾ। ਨਾਈਟ੍ਰਿਕ ਆਕਸਾਈਡ ਸਾਡੀਆਂ ਨਾੜੀਆਂ ਦੇ ਅੰਦਰ ਪੈਦਾ ਹੋਣ ਵਾਲੀ ਇੱਕ ਗੈਸ ਹੈ, ਜਿਹੜੀ ਕਿ ਅੰਦਰ ਜਿਹੜਾ ਪਲਾਕ ਹੈ, ਅੰਦਰ ਜਿਹੜਾ ਕਿਸੇ ਬਲੋਕੇਜ ਹੈਗੀ ਹੈ, ਅੰਦਰ ਕੋਈ ਵੀ ਚੀਜ਼ ਤਰ੍ਹਾਂ ਚਿੱਕੜ ਹੈਗਾ ਕਿਸੇ ਤਰੀਕਾ ਕਿਸੇ ਦਾ ਕਿਸੇ ਚੀਜ਼ ਦਾ ਕੋਲੇਸਟ੍ਰੋਲ ਦਾ ਹੀ ਹੈਗਾ, ਤਾਂ ਉਸ ਨੂੰ ਸਾਫ਼ ਕਰਨ ਦੇ ਵਿੱਚ ਜਿਹੜਾ ਨਾਈਟ੍ਰਿਕ ਆਕਸਾਈਡ ਮਦਦ ਕਰਦੀ ਹੈ। ਪਰ ਬਹੁਤ ਵਾਰੀ ਹੁੰਦਾ ਲੋਕਾਂ ਦੇ ਅੰਦਰ ਜਿਹੜੇ ਨਾੜਾਂ ਦੇ ਅੰਦਰ ਸਮੱਸਿਆ ਹੁੰਦੀ ਹੈ ਤੇ ਉਹ ਨਾਈਟ੍ਰਿਕ ਆਕਸਾਈਡ ਬਣਦੀ ਨਹੀਂ ਹੈਗੀ। ਅਦਰਕ ਜਿਹੜਾ ਹੈ ਉਹ ਨਾਈਟ੍ਰਿਕ ਆਕਸਾਈਡ ਦਾ ਬੜਾ ਵੱਡਾ ਸਰੋਤ ਹੈਗਾ ਤੇ ਉਹਦੇ ਨਾਲ ਜਿਹੜਾ ਸਾਡੇ ਬਲੱਡ ਪ੍ਰੈਸ਼ਰ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਜਦੋਂ ਬਲੋਕੇਜ ਹਟਦੀ ਹੈ ਨਾੜੀਆਂ ਦੇ ਵਿੱਚੋਂ ਤਾਂ ਫਿਰ ਉਹ ਬਲੱਡ ਫਲੋ ਵੱਧ ਜਾਂਦਾ ਤੇ ਬਲੱਡ ਪ੍ਰੈਸ਼ਰ ਜਿਹੜਾ ਉਹ ਆਪਣਾ ਉਹ ਕਾਬੂ 'ਚ ਆਉਣ ਲੱਗ ਜਾਂਦਾ। ਕੈਂਸਰ ਨੂੰ ਰੋਕਣ ਦੇ ਵਿੱਚ ਵੀ ਇਹਦੇ ਗੁਣ ਹੁੰਦੇ ਨੇ ਜੀ। ਅਦਰਕ 'ਚ ਮੌਜੂਦ ਛੇ ਜਿੰਜਰੋਲ ਅਤੇ ਨਿੰਬੂ ਦੇ ਐਂਟੀਆਕਸੀਡੈਂਟ ਕੁਝ ਕਿਸਮਾਂ ਦੇ ਕੈਂਸਰ ਤੋਂ ਵੀ ਸਾਨੂੰ ਰੋਕਥਾਮ ਕਰਨ ਦੇ ਵਿੱਚ ਜਾਂ ਰੋਕਣ ਦੇ ਵਿੱਚ ਸਹਾਈ ਹੁੰਦੇ ਨੇ। ਕੈਂਸਰ ਦੇ ਸੈੱਲਾਂ ਦੇ ਵਾਧੇ ਨੂੰ ਰੋਕ ਦਿੰਦੇ। ਬ੍ਰੈਸਟ ਕੈਂਸਰ ਹੈ, ਕੋਲੋਨ ਕੈਂਸਰ ਹੈ, ਇਸ ਦੇ ਖਤਰੇ ਦੇ ਵਿੱਚ ਇਹ ਕਾਫੀ ਸਹਾਇਕ ਮੰਨੇ ਜਾਂਦੇ ਹੈਗੇ ਨੇ।
ਸਰੀਰ ਦੀ ਗਰਮੀ ਹੈ ਜੀ, ਜੇ ਕਿਸੇ ਨੂੰ ਸਰੀਰ ਦੀ ਗਰਮੀ ਵੱਧ ਗਈ ਹੈ ਤਾਂ ਉਹਦੇ 'ਚ ਗਰਮੀ 'ਚ ਇਸ ਮਿਸ਼ਰਣ ਨੂੰ ਪੀਣ ਦੇ ਨਾਲ ਸਰੀਰ ਦਾ ਤਾਪਮਾਨ ਜਿਹੜਾ ਉਹ ਕਾਬੂ ਰਹਿੰਦਾ। ਹੁਣ ਤਾਪਮਾਨ ਨੂੰ ਕਾਬੂ ਕਰਨ ਦੇ ਵਿੱਚ ਸਾਡਾ ਜਿਹੜਾ ਹਾਈਪੋਥੈਲਮਸ ਗਲੈਂਡ ਹੈ, ਉਹ ਸਾਡੇ ਉਹਦੇ ਵਿੱਚ ਉਹਦਾ ਉਹਦਾ ਕਾਫੀ ਵੱਡਾ ਰੋਲ ਹੁੰਦਾ। ਤੇ ਜੇ ਇਹ ਆਪਾਂ ਡਰਿੰਕ ਲੈਂਦੇ ਆ ਤਾਂ ਕਿਉਂਕਿ ਬ੍ਰੇਨ ਨੂੰ ਇਹ ਹੈਲਪ ਕਰਦਾ ਹੈਗਾ, ਤਾਂ ਹਾਈਪੋਥੈਲਮਸ ਗਲੈਂਡ ਉੱਪਰ ਪਿਆ ਹੈਗਾ, ਤਾਂ ਉਹਦੇ ਵਿੱਚੋਂ ਫਿਰ ਸਾਨੂੰ ਜਿਹੜਾ ਜਦੋਂ ਬਾਕੀ ਦੀਆਂ ਚੀਜ਼ਾਂ ਕਾਬੂ 'ਚ ਆਉਣ ਲੱਗ ਜਾਂਦੀਆਂ ਤਾਂ ਫਿਰ ਇਹਦੇ ਨਾਲ ਜਿਹੜਾ ਉਹ ਸਾਨੂੰ ਸਰੀਰ ਦੀ ਗਰਮੀ ਜਿਹੜੀ ਆ ਉਹ ਉਹਦੇ ਵਿੱਚ ਉਸ ਨੂੰ ਵੀ ਘਟਾਉਣ ਦੇ ਵਿੱਚ ਇਹ ਸਹਾਈ ਹੁੰਦਾ। ਜਿਹੜੀ ਪਿੱਤ ਹੈ ਉਸ ਨੂੰ ਘਟਾਉਣ ਦੇ ਵਿੱਚ ਵੀ ਸਹਾਈ ਹੁੰਦਾ, ਕਿਉਂਕਿ ਟੈਂਪਰੇਚਰ ਕਾਬੂ ਕਰਨ ਦੇ ਵਿੱਚ ਸਾਡਾ ਹਾਈਪੋਥੈਲਮਸ ਗਲੈਂਡ ਹੈ ਜਿਹੜਾ ਉਹਦਾ ਮੇਨ ਰੋਲ ਹੁੰਦਾ। ਇਨਫੈਕਸ਼ਨਾਂ ਤੋਂ ਬਚਾਉਂਦਾ ਜੀ। ਸ਼ਹਿਦ ਤੇ ਅਦਰਕ ਬੈਕਟੀਰੀਆ ਤੇ ਵਾਇਰਸ ਦੇ ਵਿਰੁੱਧ ਲੜਦੇ ਨੇ। ਪੇਟ ਦੀ ਇਨਫੈਕਸ਼ਨ, ਗਲੇ ਦੀ ਇਨਫੈਕਸ਼ਨ, ਸਟਮਕ ਬੱਗ ਤੋਂ ਸਾਨੂੰ ਬਚਾਉਣ ਦੇ ਵਿੱਚ ਇਹ ਵੱਡਾ ਰੋਲ ਅਦਾ ਕਰਦੇ ਨੇ। ਪੀਰੀਅਡਸ ਦਾ ਦਰਦ ਹੈ ਜੀ ਕਿਸੇ ਨੂੰ, ਲੇਡੀਜ਼ ਨੂੰ ਆਮ ਤੌਰ ਤੇ ਹੁੰਦਾ, ਜਦੋਂ ਪੀਰੀਅਡਸ ਆਉਂਦੇ ਨੇ ਬਹੁਤ ਜ਼ਿਆਦਾ ਦਰਦ ਹੁੰਦਾ, ਕਿਉਂਕਿ ਪੀਸੀਓਡੀ, ਪੀਸੀਓਐਸ, ਲਕੋਰੀਆ, ਇਸ ਤੋਂ ਇਲਾਵਾ ਜਿਹੜਾ ਹੈਗਾ ਉਹ ਫਾਈਬਰਾਇਡ ਸਿਸਟ, ਇਸ ਤਰ੍ਹਾਂ ਦੀ ਪ੍ਰੋਬਲਮ ਜਿਹੜੀਆਂ ਨੇ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧ ਰਹੀਆਂ ਨੇ, ਤੇ ਉਹਦੇ ਕਰਕੇ ਲੇਡੀਜ਼ ਨੂੰ ਪੀਰੀਅਡਸ ਦੇ ਦੌਰਾਨ ਪੇਨ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਫਿਰ ਉਹਦੇ ਬਾਅਦ ਜਿਹੜੇ ਦਰਦ ਦੇ ਵਿੱਚ ਵੀ ਇਹ ਰਾਹਤ ਦਵਾਉਂਦਾ। ਅਦਰਕ ਦੀ ਗਰਮ ਤਾਸੀਰ ਮਾਸਪੇਸ਼ੀਆਂ ਦੀ ਜਿਹੜੀ ਸੰਕੋਚ ਨੂੰ ਸ਼ਾਂਤ ਕਰਦੀ ਹੈ ਤੇ ਔਰਤਾਂ ਨੂੰ ਮਾਹਵਾਰੀ ਦੇ ਸਮੇਂ ਦਰਦ ਅਤੇ ਸੋਜ ਦੇ ਵਿੱਚ ਇਸ ਦੇ ਦੌਰਾਨ ਰਾਹਤ ਮਿਲਦੀ ਹੈ। ਮਾਨਸਿਕ ਸ਼ਾਂਤੀ ਮਿਲਦੀ ਹੈ ਜੀ। ਨਿੰਬੂ ਦਾ ਜਿਹੜੇ ਖੁਸ਼ਬੂ ਹੈ ਉਹ ਸਤਰਕਤਾ ਵਧਾਉਂਦੀ ਹੈ, ਸ਼ਹਿਦ ਦਿਮਾਗ ਨੂੰ ਸ਼ਾਂਤ ਕਰਦਾ ਤੇ ਮਾਨਸਿਕ ਥਕਾਵਟ, ਡਿਪਰੈਸ਼ਨ, ਚਿੰਤਾ ਜਿਹੜੀ ਹੈ ਇਹਦੇ ਨਾਲ ਕਾਬੂ ਚ ਆਉਣ ਲੱਗ ਜਾਂਦੀ ਹੈ। ਹੁਣ ਆਪਾਂ ਦੇਖਦੇ ਹਾਂ ਜੀ ਕੀ ਅਦਰਕ, ਸ਼ਹਿਦ ਤੇ ਨਿੰਬੂ ਦੇ ਨਾਲ ਵਧੇ ਹੋਏ ਯੂਰਿਕ ਐਸਿਡ ਨੂੰ ਵੀ ਕਾਬੂ ਪਾਇਆ ਜਾ ਸਕਦਾ? ਜੀ ਹਾਂ, ਬਿਲਕੁਲ ਪਾਇਆ ਜਾ ਸਕਦਾ। ਅਦਰਕ ਜਿਹੜਾ ਹੈ ਉਹ ਇਹਦੇ ਵਿੱਚ ਐਂਟੀ ਇਨਫਲੇਮੇਟਰੀ, ਸੋਜ ਘਟਾਉਣ ਵਾਲੇ ਐਂਟੀਆਕਸੀਡੈਂਟ ਗੁਣ ਹੁੰਦੇ ਨੇ। ਯੂਰਿਕ ਐਸਿਡ ਦੇ ਵਿੱਚ ਦੀ ਪੈਦਾਵਾਰ ਨੂੰ ਘਟਾਉਣ ਦੇ ਵਿੱਚ ਮਦਦ ਕਰਦਾ ਹੈ ਤੇ ਗਠੀਏ ਦੀ ਸੋਜ ਨੂੰ ਵੀ ਇਹ ਕੰਟਰੋਲ ਦੇ ਵਿੱਚ ਲੈ ਕੇ ਆਉਂਦਾ। ਕੁਝ ਅਧਿਐਨ, ਕੁਝ ਰਿਸਰਚ ਜਿਹੜੀ ਹੈ ਉਹਦੇ ਵਿੱਚ ਦਿਖਾਇਆ ਗਿਆ ਕਿ ਅਦਰਕ ਦੀ ਖਪਤ ਦੇ ਨੇ ਖੂਨ ਦੇ ਵਿੱਚ ਯੂਰਿਕ ਐਸਿਡ ਦੀ ਮਾਤਰਾ ਨੂੰ ਘਟਾਉਣ ਦੇ ਵਿੱਚ ਮਦਦ ਕੀਤੀ ਹੈ। ਸ਼ਹਿਦ ਜਿਹੜਾ ਇਹਦੇ ਵਿੱਚ ਕੁਦਰਤੀ ਫਰਕਟੋਜ਼ ਹੁੰਦਾ ਜੀ, ਮਿੱਠਾ ਹੁੰਦਾ, ਐਂਟੀਆਕਸੀਡੈਂਟ ਹੁੰਦੇ ਨੇ, ਸਰੀਰ ਦੇ ਵਿੱਚ ਮੈਟਾਬੋਲਿਕ ਰੇਟ ਨੂੰ ਵਧਾਉਣ ਦੇ ਤੇ ਸਰੀਰ ਨੂੰ ਮਾੜੇ ਤੱਤਾਂ ਨੂੰ ਬਾਹਰ ਕੱਢਣ ਦੇ ਵਿੱਚ ਮਦਦ ਕਰਦੇ ਨੇ। ਯੂਰਿਕ ਐਸਿਡ ਦੇ ਪ੍ਰਭਾਵ ਦੇ ਵਿੱਚ ਸ਼ਹਿਦ ਦਾ ਸਿੱਧਾ ਪ੍ਰਭਾਵ ਯੂਰਿਕ ਐਸਿਡ ਤੇ ਤਾਂ ਘੱਟ ਹੋ ਸਕਦਾ, ਪਰ ਇਹ ਸਰੀਰ ਦੇ ਡਿਟੌਕਸੀਫਿਕੇਸ਼ਨ ਦੇ ਸੁਧਾਰ ਦੇ ਵਿੱਚ ਸੁਧਾਰ ਸਹਾਇਕ ਹੁੰਦਾ। ਨਿੰਬੂ ਹੈ ਜੀ, ਨਿੰਬੂ ਦੇ ਵਿੱਚ ਸਿਟਰਿਕ ਐਸਿਡ ਹੁੰਦਾ ਜਿਹੜਾ ਕਿ ਖੂਨ ਨੂੰ ਸ਼ੁੱਧ ਕਰਦਾ ਤੇ ਸਰੀਰ ਦੇ ਐਲਕਲਾਈਨ ਪੀਐਚ ਬਣਾਉਣ ਦੇ ਵਿੱਚ ਮਦਦ ਕਰਦਾ। ਯੂਰਿਕ ਐਸਿਡ ਤੇ ਪ੍ਰਭਾਵ ਇਹਦਾ ਹੁੰਦਾ ਜੀ, ਨਿੰਬੂ ਯੂਰਿਕ ਐਸਿਡ ਦੇ ਜਿਹੜਾ ਇਹ ਇਹਦੇ ਅਸਰ ਨੂੰ ਘਟਾਉਣ ਦੇ ਵਿੱਚ ਮਦਦਗਾਰ ਹੈ, ਕਿਉਂਕਿ ਸਰੀਰ ਨੂੰ ਯੂਰਿਕ ਐਸਿਡ ਨੂੰ ਮੂਤਰ ਰਾਹੀਂ ਬਾਹਰ ਕੱਢਣ ਦੇ ਵਿੱਚ ਸਟਿਮੂਲੇਟ ਕਰਦਾ, ਉਤਸ਼ਾਹਿਤ ਕਰਦਾ। ਇਹਦੀ ਸਮੱਗਰੀ ਇਹ ਹੋਣੀ ਚਾਹੀਦੀ ਹੈ ਜੀ, ਇੱਕ ਚਮਚ ਜਿਹੜੇ ਕੱਦੂਕਸ ਕੀਤੇ ਹੋਏ ਯੂਰਿਕ ਐਸਿਡ ਅਦਰਕ ਜਿਹੜਾ ਆਪਾਂ ਉਹ ਲੈ ਲੈਣਾ ਹੈਗਾ, ਇੱਕ ਚਮਚ ਸ਼ਹਿਦ ਲੈ ਲੈਣਾ, ਇੱਕ ਚਮਚ ਨਿੰਬੂ ਦਾ ਰਸ ਲੈ ਲੈਣਾ ਤੇ ਇਹਨੂੰ ਕੋਸੇ ਪਾਣੀ ਦੇ ਵਿੱਚ ਜਿਹੜਾ ਪਾਣਾ ਹੈਗਾ। ਤੇ ਨਿੰਬੂ ਗਰਮ ਪਾਣੀ ਦੇ ਵਿੱਚ ਅਦਰਕ ਦਾ ਜਿਹੜਾ ਉਹ ਰਸ ਹੈ ਉਸ ਨੂੰ ਥੋੜਾ ਜਿਹਾ ਗਰਮ ਕਰਨਾ ਤੇ ਸ਼ਹਿਦ ਤੇ ਨਿੰਬੂ ਫਿਰ ਆਪਾਂ ਪਾ ਲੈਣਾ ਤੇ ਸਵੇਰੇ ਖਾਲੀ ਪੇਟ ਪੀਣਾ ਹੈਗਾ। ਤੇ ਇਹਦੇ ਨਾਲ ਜਦੋਂ ਇਹ ਤਿੰਨੇ ਤੱਤ ਮਿਲ ਕੇ ਸਰੀਰ ਦੇ ਵਿੱਚ ਪਹੁੰਚਦੇ ਨੇ ਤਾਂ ਇਹ ਸੋਜ ਘਟਾਉਂਦੇ ਨੇ, ਲੀਵਰ ਤੇ ਕਿਡਨੀ ਦੀ ਕਾਰਗੁਜ਼ਾਰੀ ਨੂੰ ਸੁਧਾਰਦੇ ਨੇ, ਯੂਰਿਕ ਐਸਿਡ ਦੇ ਵਾਧੇ ਨੂੰ ਜਿਹੜਾ ਇਹ ਘਟਾਉਣ ਦੇ ਵਿੱਚ ਮਦਦਗਾਰ ਹੁੰਦੇ ਨੇ। ਪਰ ਇੱਕ ਰੋਕਥਾਮ ਲਈ ਜਿਹੜੇ ਇਹ ਮਿਸ਼ਰਣ ਪੂਰੀ ਤਰ੍ਹਾਂ ਜਿਹੜਾ, ਕਿਉਂਕਿ ਇਹ ਦੱਸ ਦਈਏ ਕਿ ਪੂਰੀ ਤਰ੍ਹਾਂ ਯੂਰਿਕ ਐਸਿਡ ਦਾ ਇਲਾਜ ਨਹੀਂ, ਯੂਰਿਕ ਐਸਿਡ ਨੂੰ ਘਟਾਉਣ ਦੇ ਵਿੱਚ ਬਹੁਤ ਸਾਰੇ ਜਿਹੜੇ ਹੋਰ ਵੀ ਚੀਜ਼ਾਂ, ਡਾਈਟ ਹੈਗੀ ਹੈ, ਇਸ ਤੋਂ ਇਲਾਵਾ ਆਪਾਂ ਐਪਲ ਸਾਈਡਰ ਵਿਨੇਗਰ ਵੀ ਯੂਜ਼ ਕਰ ਸਕਦੇ ਹਾਂ, ਬੜੇ ਚੀਜ਼ਾਂ ਆਪਾਂ ਨੂੰ ਹੋਰ ਵੀ ਦੇਖਣੀਆਂ ਪੈਣਗੀਆਂ, ਪਰ ਇਹ ਇੱਕ ਟਿਪ ਹੈਗਾ ਜਿਹੜਾ ਕਿ ਤੁਸੀਂ ਇਹਦੇ ਵਿੱਚ ਯੂਜ਼ ਕਰ ਸਕਦੇ ਹੋ। ਹੁਣ ਇਹ ਦੇਖਦੇ ਹਾਂ ਜੀ ਕਿ ਇਹ ਮਿਸ਼ਰਣ ਜਿਹੜਾ ਦਿਨ ਦੇ ਵਿੱਚ ਕਿੰਨੀ ਵਾਰ ਪੀਣ ਦਾ ਫਾਇਦਾ ਹੋਏਗਾ। ਅਦਰਕ, ਸ਼ਹਿਦ, ਨਿੰਬੂ ਵਾਲੇ ਪਾਣੀ ਨੂੰ ਸਹੀ ਸਮੇਂ ਤੇ ਸਹੀ ਮਾਤਰਾ ਦੇ ਵਿੱਚ ਪੀਣ ਦੇ ਨਾਲ ਇਸ ਦੇ ਲਾਭ ਵੱਧ ਸਕਦੇ ਨੇ। ਇਹ ਕਿਵੇਂ ਹੈ ਜੀ? ਸਮਾਂ ਕਿਹੜਾ ਹੋਣਾ ਚਾਹੀਦਾ? ਸਵੇਰੇ ਖਾਲੀ ਪੇਟ ਇੱਕ ਵਾਰ, ਇਸ ਤੋਂ ਇਹ ਸਭ ਤੋਂ ਜਿਹੜਾ ਮਹੱਤਵਪੂਰਨ ਸਮਾਂ ਹੈਗਾ। ਸਵੇਰੇ ਖਾਲੀ ਪੇਟ ਪੀਣ ਦੇ ਨਾਲ ਸਰੀਰ ਦੀ ਜਿਹੜਾ ਮੈਟਾਬੋਲਿਕ ਰੇਟ ਹੈ ਉਹ ਤੇਜ਼ ਹੋ ਜਾਂਦਾ, ਜਿਹਦੇ ਨਾਲ ਚਰਬੀ ਸੜਦੀ ਹੈ ਤੇ ਸਰੀਰ ਡਿਟੌਕਸੀਫਾਈ ਹੁੰਦਾ। ਇੱਕ ਗਲਾਸ ਕੋਸੇ ਪਾਣੀ ਦੇ ਵਿੱਚ ਇਹ ਮਿਸ਼ਰਣ ਪਾਣਾ ਤੇ ਆਪਾਂ ਨੇ ਇਹ ਪੀ ਲੈਣਾ। ਨੰਬਰ ਦੋ ਦੇ ਉੱਤੇ ਦੁਪਹਿਰ ਦੇ ਖਾਣੇ ਤੋਂ ਤੀਹ ਮਿੰਟ ਪਹਿਲਾਂ, ਅੱਧਾ ਘੰਟਾ ਪਹਿਲਾਂ ਆਪਾਂ ਪੀ ਸਕਦੇ ਹਾਂ। ਸਰੀਰ ਦੇ ਦੁਪਹਿਰ ਦੇ ਖਾਣੇ ਤੋਂ ਪਹਿਲਾਂ ਇਸ ਨੂੰ ਪੀਣ ਦੇ ਨਾਲ ਪਾਚਨ ਪ੍ਰਣਾਲੀ ਬਿਹਤਰ ਹੁੰਦੀ ਹੈ, ਭਾਰ ਘਟਾਉਣ ਦੇ ਵਿੱਚ ਫਾਇਦਾ ਮਿਲਦਾ ਆਪਾਂ ਨੂੰ। ਤੇ ਇਸ ਨੂੰ ਕਰਨਾ ਕੀ ਹੈ ਜੀ, ਇੱਕ ਗਲਾਸ ਜਿਹੜਾ ਉਹ ਕੋਸੇ ਪਾਣੀ ਦੇ ਵਿੱਚ ਜਿਹੜਾ ਆਪਾਂ ਅਦਰਕ, ਨਿੰਬੂ, ਐਪਲ ਸਾਈਡਰ ਵਿਨੇਗਰ ਤੇ ਨਮਕ ਪਾ ਲੈਣਾ। ਇਹਦੇ ਵਿੱਚ ਆਪਾਂ ਇਸ ਟਾਈਮ ਆਪਾਂ ਸ਼ਹਿਦ ਤੋਂ ਬਚਣਾ ਹੈਗਾ, ਕਿਉਂਕਿ ਆਪਾਂ ਵੈਸੇ ਵੀ ਆਪਾਂ ਦੋ ਚੀਜ਼ਾਂ ਲੈ ਰਹੇ ਹਾਂ। ਨੰਬਰ ਤਿੰਨ ਤੇ ਆ ਜਾਂਦਾ ਜੀ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਵਾਰੀ। ਤਾਂ ਇਹ ਰਾਤ ਨੂੰ ਸੌਣ ਦੇ ਲੱਗੇ ਸਰੀਰ ਨੂੰ ਰਿਲੈਕਸ ਕਰਦਾ ਹੈ, ਸੋਜ ਘਟਾਉਂਦਾ ਹੈ ਤੇ ਗਠੀਏ ਦੇ ਦਰਦ ਨੂੰ ਜਿਹੜਾ ਹੈ ਘਟਾ ਦਿੰਦਾ ਹੈਗਾ। ਤੇ ਇਹ ਕੀ ਕਰਦਾ ਹੈ ਜੀ ਕਿ ਇੱਕ ਗਲਾਸ ਕੋਸੇ ਪਾਣੀ ਦੇ ਵਿੱਚ ਜਿਹੜਾ ਆਪਾਂ ਨੇ ਲੈਣਾ ਹੈਗਾ ਤੇ ਇਹ ਆਪਾਂ ਨੂੰ ਜਿਹੜਾ ਇਹ ਪੂਰਾ ਫਾਇਦੇਮੰਦ ਹੁੰਦਾ, ਕਿਉਂਕਿ ਇਹਨੂੰ ਤਿੰਨ ਵਾਰ ਜਿਹੜਾ ਪੀਣ ਦੇ ਹੀ ਫਾਇਦੇ ਨੇ। ਮੈਟਾਬੋਲਿਕ ਰੇਟ ਵਧਾਉਂਦਾ, ਸਰੀਰ ਨੂੰ ਡਿਟੌਕਸੀਫਾਈ ਕਰਦਾ, ਖਾਣੇ ਨੂੰ ਪਚਾਉਣ 'ਚ ਮਦਦ ਕਰਦਾ, ਪਾਚਨ ਪ੍ਰਣਾਲੀ ਨੂੰ ਸਹੀ ਕਰਦਾ ਹੈਗਾ ਤੇ ਯੂਰਿਕ ਐਸਿਡ ਦੇ ਜਿਹੜੇ ਉਹ ਜਿਹੜਾ ਨੁਕਸਾਨ ਤੋਂ ਸਾਨੂੰ ਲਾਭ ਮਿਲਦਾ ਹੈਗਾ। ਤੇ ਇਹ ਆਪਾਂ ਨੇ ਲੈਣਾ ਹੈਗਾ ਜੀ ਇੱਕ ਚਮਚ, ਇੱਕ ਤੋਂ ਦੋ ਇੰਚ ਕਸੇ ਹੋਏ ਅਦਰਕ, ਕੱਦੂਕਸ ਕੀਤੇ ਹੋਏ ਅਦਰਕ, ਇੱਕ ਚਮਚ ਸ਼ਹਿਦ, ਇੱਕ ਚਮਚ ਇੱਕ ਨਿੰਬੂ ਦਾ ਇੱਕ ਚਮਚ, ਇੱਕ ਨਿੰਬੂ ਦਾ ਪੂਰਾ ਰਸ ਤੇ ਇੱਕ ਇਸ ਨੂੰ ਇੱਕ ਗਲਾਸ ਕੋਸੇ ਪਾਣੀ ਦੇ ਵਿੱਚ ਪਾ ਕੇ ਤੇ ਇਹਨੂੰ ਜਿਹੜਾ ਉਹਦੇ ਚ ਪਾਣੀ ਚ ਪਾ ਲੈਣਾ। ਤੇ ਜਾਂ ਤਾਂ ਇਹਨੂੰ ਰਸ ਕੱਢ ਲਓ ਜਾਂ ਫਿਰ ਇਹਨੂੰ ਕੋਸੇ ਪਾਣੀ ਯਾਨੀ ਪਾਣੀ ਚ ਗਰਮ ਪਕੜ ਕੇ ਇਹਨੂੰ ਪਕਾ ਲੈਣਾ ਤੇ ਇਹਨੂੰ ਉਹਦੇ ਵਿੱਚ ਛਾਣ ਛਾਣ ਕੇ ਜਿਹੜਾ ਇਹਨੂੰ ਨਿੰਬੂ ਮਿਲਾ ਲੈਣਾ ਤੇ ਤਾਜ਼ਾ ਜਿਹੜਾ ਤਿਆਰ ਕਰਕੇ ਹੀ ਹਰ ਵਾਰੀ ਪੀਣਾ ਹੈਗਾ।
ਇਹਨੂੰ ਜ਼ਿਆਦਾ ਮਾਤਰਾ 'ਚ ਪੀਣਾ ਨਹੀਂ ਹੈਗਾ ਜੀ। ਦੋ ਤੋਂ ਤਿੰਨ ਵਾਰ ਤੋਂ ਵੱਧ ਜਿਹੜਾ ਇਹ ਪੇਟ ਦੀ ਐਸਿਡਿਟੀ, ਗਰਮੀ ਵਧਾ ਸਕਦਾ। ਸ਼ੂਗਰ ਦੇ ਮਰੀਜ਼ਾਂ ਨੂੰ ਜਿਹੜਾ ਉਹ ਸ਼ਹਿਦ ਤੋਂ ਸਾਨੂੰ ਥੋੜਾ ਜਿਹਾ ਜ਼ਿਆਦਾ ਪੀਣ ਤੋਂ ਬਚਣਾ ਚਾਹੀਦਾ, ਉਹਦੀ ਜਗ੍ਹਾ ਤੇ ਆਪਾਂ ਨਮਕ ਲੈ ਸਕਦੇ ਹਾਂ। ਪੇਟ ਦੀਆਂ ਸਮੱਸਿਆਵਾਂ ਨੇ, ਇਸ ਨੂੰ ਜਿਹੜਾ ਇਹਦੇ ਚ ਪਿਛੋਕੜ ਜਿਹੜਾ ਐਸਿਡਿਟੀ, ਅਲਸਰ ਦੀ ਸਮੱਸਿਆ, ਤਾਂ ਇਸ ਨੂੰ ਖਾਲੀ ਪੇਟ ਨਾ ਲਈਏ। ਤੇ ਇਸ ਡਰਿੰਕ ਨੂੰ ਦਿਨ ਦੇ ਵਿੱਚ ਦੋ ਤੋਂ ਤਿੰਨ ਵਾਰੀ ਸਵੇਰੇ, ਦੁਪਹਿਰੇ, ਸ਼ਾਮ ਜਿਹੜਾ ਪੀਣਾ ਸਿਹਤ ਲਈ ਸਭ ਤੋਂ ਜ਼ਿਆਦਾ ਲਾਭਦਾਇਕ ਹੋਏਗਾ। ਇਹਨੂੰ ਲਗਾਤਾਰ ਕੁਝ ਹਫ਼ਤਿਆਂ ਤੱਕ ਪੀਣ ਦੇ ਨਾਲ ਹੀ ਲਾਭ ਮਿਲੇਗਾ। ਸਿਹਤ ਸੰਬੰਧੀ ਜੇਕਰ ਜ਼ਿਆਦਾ ਆਪਾਂ ਨੂੰ ਕੁਝ ਪ੍ਰੋਬਲਮ ਹੈਗੀਆਂ ਨੇ ਤੇ ਆਪਾਂ ਨੂੰ ਇਸ ਦੇ ਇਸਤੇਮਾਲ ਦੇ ਨਾਲ ਨਾਲ ਆਪਾਂ ਨੂੰ ਹੈਲਥ ਕੇਅਰ ਪ੍ਰੋਫੈਸ਼ਨਲ ਦੇ ਨਾਲ ਵੀ ਆਪਾਂ ਨੂੰ ਜਿਹੜਾ ਸਲਾਹ ਕਰ ਲੈਣੀ ਚਾਹੀਦੀ ਹੈ, ਉਹਨੂੰ ਰਿਪੋਰਟਾਂ ਦਿਖਾ ਕੇ, ਤਾਂ ਕਿ ਜੇਕਰ ਆਪਾਂ ਇਹ ਲੈ ਰਹੇ ਹਾਂ ਤਾਂ ਉਸ ਉਹਦੇ ਵਿੱਚ ਕੁਝ ਹੋਰ ਐਡੀਸ਼ਨ ਜੇਕਰ ਕਰਨਾ ਚਾਹੁੰਦਾ, ਜੇ ਇਸ 'ਚੋਂ ਘਟਾਉਣਾ ਚਾਹੁੰਦਾ ਤਾਂ ਉਹ ਘਟਾ ਸਕਦਾ ਹੈਗਾ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਜੇ ਪਸੰਦ ਆਈ, ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਜਿੰਨਾ ਸ਼ੇਅਰ ਕਰੋਗੇ, ਕੋਈ ਨਾ ਕੋਈ ਇਸ ਵੀਡੀਓ ਨੂੰ ਜ਼ਰੂਰ ਦੇਖੇਗਾ, ਕਿਸੇ ਨਾ ਕਿਸੇ ਨੂੰ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ ਤੇ ਕਿਸੇ ਨਾ ਕਿਸੇ ਨੂੰ ਵੀਡੀਓ ਜ਼ਰੂਰ ਫਾਇਦਾ ਕਰੇਗੀ। ਜੇ ਤੇ ਜੇ ਕਿਸੇ ਇੱਕ ਨੂੰ ਵੀ ਇਸ ਵੀਡੀਓ ਦੇ ਨਾਲ ਫਾਇਦਾ ਹੁੰਦਾ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ ਨਿਊ ਲਾਈਫ ਹਰਬਲ, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।